ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚੱਲ ਪੱਚੀ ਕੁ ਸਾਲ ਹੋ ਗਏ, ਚੱਲ ਤੂੰ ਪਿਛਲੇ ਪੰਜ ਕੁ ਸਾਲ ਦਾ ਹੀ ਠੇਕਾ ਦੇ ਦੇ, ਬਾਕੀ ਚੱਲ ਵੀਹ ਸਾਲ ਤੂੰ ਬਾਹ ਲਈ ਜਿਹੜੀ, ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ ਦਸ ਬੈਠਾ ਕਿਤੇ, ਕਹਿੰਦਾ ਮੈਂ ਪੰਜ ਤਰੀਕ ਨੂੰ ਜਾਣਾ ਹੈ। ਉਹਨੇ ਕੀ ਕੀਤਾ, ਕੋਈ ਏਐਸਆਈ ਐਸਐਚਓ ਲੋਕਲ ਜਾਣਦਾ ਹੀ ਹੁੰਦਾ, ਉਹਦੇ ਨਾਲ ਕੀਤੀ ਗੱਲ, ਬੱਕਰੀ ਚੋਰੀ ਦਾ ਕੇਸ ਪਵਾਤਾ ਉੱਤੇ। ਔਰ ਬੱਕਰੀ ਚੋਰੀ ਦੇ ਕੇਸ 'ਚ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ, ਉਹ ਪੈਸੇ ਠੇਕਾ ਆਇਆ, ਠੇਕਾ ਲੈਣ ਸੀ, ਪੈਸੇ ਦੇ ਕੇ ਗਿਆ, ਕਹਿੰਦਾ ਮੈਨੂੰ ਜਾ ਲੈਣ ਦੋ, ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ, ਕੰਮ ਤੋਂ ਨਾ ਕੱਢ ਦੇਣ ਮੈਨੂੰ ਉੱਥੋਂ। ਆਹ ਕੰਮ ਹੁੰਦਾ ਰਿਹਾ, ਆਹ ਕੰਮ ਹੁੰਦਾ ਰਿਹਾ। ਜਲੰਧਰ ਕੋਈ ਆਇਆ ਐਨ ਆਰ ਆਈ, ਉਹਨੇ ਆਖਿਆ ਪਲਾਟ ਦੇਖਿਆ ਜੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹ ਤੇ ਲਿਖਿਆ ਵੀ ਹੋਇਆ ਡੀਐਸਪੀ ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਇਹਨੇ ਨੰਬਰ ਨੌ ਸੌ ਉਨਾਹਠ ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਹਨੂੰ ਕਹਿੰਦਾ ਕਹਿੰਦਾ ਤੇ ਵੀ ਮੇਰਾ ਹੈ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਤੇ ਲਿਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ, ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ। ਅੱਜ ਦੇ ਇਸ ਇਤਿਹਾਸਕ ਦਿਨ ਤੇ ਵੱਖ-ਵੱਖ ਦੇਸ਼ਾਂ ਚੋਂ ਆਪਣਾ ਆਪਣਾ ਪੰਜਾਬ ਲੈ ਕੇ ਆਪਣੇ ਪੇਕੇ ਘਰ ਪਹੁੰਚੇ ਮਾਣਯੋਗ ਪ੍ਰਵਾਸੀ ਸਾਡੇ ਭਰਾ, ਬਜ਼ੁਰਗ, ਨੌਜਵਾਨ, ਮਾਵਾਂ, ਭੈਣਾਂ, ਜਿੰਨੇ ਵੀ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਨੂੰ ਸਾਰਿਆਂ ਨੂੰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰੇ ਲਈ ਕੋਈ ਵੀ ਮੁਲਕ ਜਿਹੜਾ ਬਗਾਨਾ ਨਹੀਂ, ਕਿਉਂਕਿ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਮੈਨੂੰ ਪੰਜਾਬੀਆਂ ਨੇ ਇਸ ਤਰ੍ਹਾਂ ਦੀ ਸ਼ੋਹਰਤ ਦੇਤੀ, ਬੁਲੰਦੀਆਂ ਦੀ ਸ਼ੋਹਰਤ ਦੇਤੀ ਕਿ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਆ, ਮੈਂ ਉੱਥੇ ਉੱਥੇ ਕਈ ਕਈ ਵਾਰ ਜਾ ਚੁੱਕਿਆ। ਨਿਊਜ਼ੀਲੈਂਡ ਤੋਂ ਹੈਮਿਲਟਨ ਤੋਂ ਸ਼ੁਰੂ ਕਰ ਲਓ, ਕ੍ਰਾਈਸਟਚਰਚ ਤੋਂ ਸ਼ੁਰੂ ਕਰ ਲਓ, ਓਕਲੈਂਡ ਤੋਂ ਸ਼ੁਰੂ ਕਰ ਲਓ, ਆਜੋ Melbourne, Sydney, Perth, Woolgoolga, Griffith, Singapore, Malaysia, Thailand, ਜਿੱਥੇ ਮਰਜੀ, ਇਧਰੋਂ Holland, Belgium, France, Germany, Italy, ਕੋਈ ਮੁਲਕ ਐਸਾ ਨਹੀਂ ਜਿੱਥੇ ਮੈਨੂੰ ਪੰਜਾਬੀਆਂ ਨੇ ਬੁਲਾ ਕੇ ਪਿਆਰ ਨਾ ਦਿੱਤਾ ਹੋਵੇ।
ਤੇ ਫਿਰ ਹੁਣ ਜਿਹੜਾ ਪਿਆਰ ਆ ਦਿੱਤਾ, ਇਹਦਾ ਤਾਂ ਕੋਈ ਕਿਸੇ ਕਰੰਸੀ 'ਚ ਮੁੱਲ ਹੀ ਨਹੀਂ ਲਾ ਸਕਦਾ ਜੀ। ਜੋ ਜੋ ਮਾਣ ਸਤਿਕਾਰ, ਜੋ ਜ਼ਿੰਮੇਵਾਰੀ, ਜੋ ਫਤਵਾ ਮੇਰੇ ਹੱਕ 'ਚ ਲੋਕਾਂ ਨੇ ਦੇਤਾ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਲੋਕਾਂ ਦੇ ਇਸ ਪਿਆਰ ਦਾ ਕਰਜ਼ਾ ਕਿਵੇਂ ਉਤਾਰੇਗਾ? ਜੇ ਮੈਂ ਹਰ ਸਾਹ ਤੋਂ ਬਾਅਦ ਵੀ ਧੰਨਵਾਦ, thanks ਬੋਲਣ ਲੱਗ ਜਾਂ, ਤਾਂ ਵੀ ਮੈਨੂੰ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਉਤਾਰਨ ਲਈ, ਇੰਨਾ ਪਿਆਰ ਜਿਹੜਾ ਤੁਸੀਂ ਮੈਨੂੰ ਦਿੱਤਾ। ਤੁਸੀਂ ਪਹਿਲਾਂ ਵੀ ਪੰਜਾਬ ਆਉਂਦੇ ਰਹੇ ਹੋ, ਮੈਨੂੰ ਪਤਾ ਹੈ। ਮੈਂ ਸਾਰੀਆਂ ਸੀਡੀ ਕੈਸੇਟਸ ਦੇ ਵਿੱਚ ਵੀ ਸਟਾਇਰ ਕਰਦਾ ਰਿਹਾ। ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਬੜੀ ਮੁਸ਼ਕਲ ਨਾਲ ਮਨਾ ਕੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਕਿ ਪੰਦਰਾਂ ਕੁ ਦਿਨ ਲਈ ਆ ਜਾਓ, ਤਾਂ ਕਿ ਉਹਨਾਂ ਨੂੰ ਇਹ ਹੁੰਦਾ ਸਾਡੇ ਬਾਅਦ ਪੇਕਿਆਂ ਨਾਲ ਨਾਤਾ ਜੁੜਿਆ ਰਵੇ, ਆਪਦਾ ਘਰ ਦੇਖ ਲੈਣਗੇ, ਆਪਦੇ ਰਿਸ਼ਤੇਦਾਰ ਉਹਨਾਂ ਨੂੰ ਮਿਲ ਲੈਣਗੇ, ਜਿਹੜੀਆਂ ਜ਼ਮੀਨਾਂ ਪਲਾਟ ਦੇਖ ਲੈਣਗੇ। ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਮਨਾ ਕੇ ਲੈ ਕੇ ਆਉਂਦੇ ਸੀ, ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ ਤਿੰਨ ਚਾਰ ਵਾਰੀ ਬੇਇੱਜ਼ਤੀ ਹੋ ਜਾਂਦੀ ਸੀ। ਪੁਲਿਸ ਵਾਲੇ ਨੇ ਮਾਰਿਆ ਥੱਪੜ, ਕਿਤੇ ਕਿਤੇ ਕੁਛ ਰੋਕ ਲਿਆ। ਉਹ ਬੱਚਿਆਂ ਦੇ ਸਾਹਮਣੇ ਜਦੋਂ ਇਹ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ, "Dad, we don't want stay here, ਅਸੀਂ ਤਾਂ ਪਿੱਛੇ ਵਾਪਸ ਜਾਵਾਂਗੇ, ਅਸੀਂ ਨਹੀਂ ਆਉਂਦੇ।" ਇਦਾਂ ਦੀਆਂ ਹੋਈਆਂ ਹੋਈਆਂ ਤੁਹਾਡੇ 'ਚ ਵੀ ਬੈਠੇ ਹੋਣੇ ਜਿਨ੍ਹਾਂ ਨਾਲ ਇਹ ਹੋਈਆਂ ਨੇ। ਬੇਇੱਜ਼ਤੀਆਂ ਹੁੰਦੀਆਂ ਸੀ ਇੱਥੇ। ਥਾਣੇ ਜਾਓ, ਉੱਥੇ ਉਹ ਕਿੱਧਰ ਮੂੰਹ ਚੱਕਿਆ, ਕਿਸੇ ਕੰਮ ਜਾਓ, ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ। ਇੱਕ ਮੇਰਾ ਦੋਸਤ ਆ, ਉਹਨੇ ਗੱਲ ਦੱਸੀ ਮੈਨੂੰ, ਕਹਿੰਦਾ ਯਾਰ ਆਪਣਾ ਦੋਸਤ ਹੈ, ਕੈਲੀਫੋਰਨੀਆ 'ਚ ਕੰਮ ਕਰਦੇ, ਟਰੱਕਿੰਗ ਦਾ ਕੰਮ ਕਰਦਾ। ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚੱਲ ਪੱਚੀ ਸਾਲ ਹੋ ਗਏ, ਚੱਲ ਤੂੰ ਪਿਛਲੇ ਪੰਜ ਸਾਲ ਦਾ ਹੀ ਠੇਕਾ ਦੇ ਦੇ, ਬਾਕੀ ਚੱਲ ਵੀਹ ਸਾਲ ਤੂੰ ਬਾਹ ਲਈ ਜਿਹੜੀ, ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ ਦੱਸ ਬੈਠਾ ਕਿਤੇ, ਕਹਿੰਦਾ ਮੈਂ ਪੰਜ ਤਰੀਕ ਨੂੰ ਜਾਣਾ ਹੈ। ਉਹਨੇ ਕੀ ਕੀਤਾ, ਕੋਈ ਏਐਸਆਈ ਐਸਐਚਓ ਲੋਕਲ ਜਾਣਦਾ ਹੀ ਹੁੰਦਾ, ਉਹਦੇ ਨਾਲ ਕੀਤੀ ਗੱਲ, ਬੱਕਰੀ ਚੋਰੀ ਦਾ ਕੇਸ ਪਵਾਤਾ ਉੱਤੇ। ਔਰ ਬੱਕਰੀ ਚੋਰੀ ਦੇ ਕੇਸ 'ਚ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ, ਉਹ ਪੈਸੇ ਠੇਕਾ ਆਇਆ, ਠੇਕਾ ਲੈਣ ਸੀ, ਪੈਸੇ ਦੇ ਕੇ ਗਿਆ, ਕਹਿੰਦਾ ਮੈਨੂੰ ਜਾ ਲੈਣ ਦੋ, ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ, ਕੰਮ ਤੋਂ ਨਾ ਕੱਢ ਦੇਣ ਮੈਨੂੰ ਉੱਥੋਂ। ਆਹ ਕੰਮ ਹੁੰਦਾ ਰਿਹਾ ਜੀ। ਜਾਂ ਫਿਰ ਤਰੀਕ, ਕਿਉਂਕਿ ਤੁਹਾਡੀ ਤਾਂ ਇੱਕ ਵਾਪਸੀ ਦੀ ਡੇਟ ਹੁੰਦੀ ਹੈ ਕਨਫਰਮ, ਓਨਾ ਚਿਰ ਟਲ ਜਾਂਦੇ ਸੀ ਵੀ ਚਲੋ ਓਨਾ ਚਿਰ ਟਲ ਜਾਓ, ਇਹਨੂੰ ਤਾਂ ਜਾਣਾ ਹੀ ਜਾਣਾ ਹੈ, ਵਧਾ ਤਾਂ ਸਕਦਾ ਨਹੀਂ। ਇਸ ਤਰ੍ਹਾਂ ਦੀਆਂ ਗੱਲ ਖੱਜਲ ਖੁਆਰੀਆਂ, ਜ਼ਮੀਨਾਂ ਦੇ ਝਗੜੇ, ਆਉਂਦਿਆਂ ਨੂੰ ਉਹ ਇੱਕ ਉਹ ਬੜੀ ਫੇਮਸ ਗੱਲ ਆ, ਮੈਂ ਕਿਸੇ ਸੀਡੀ 'ਚ ਵੀ ਕੀਤੀ ਸੀ। ਜਲੰਧਰ ਕੋਈ ਆਇਆ ਐਨ ਆਰ ਆਈ, ਉਹਨੇ ਆਖਿਆ ਪਲਾਟ ਦੇਖਿਆ ਜੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹ ਤੇ ਲਿਖਿਆ ਵੀ ਹੋਇਆ ਡੀਐਸਪੀ ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਇੰਨੇ ਨੰਬਰ ਨੌ ਸੌ ਉਨਾਹਠ ਨੰਬਰ ਜਿਹੜਾ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਹਨੂੰ ਕਹਿੰਦਾ ਕਹਿੰਦਾ ਤੇ ਵੀ ਮੇਰਾ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ? ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you two, love you three.